ਆਹ ਬੀਜ ਲਿਆਂਦਾ, ਕੱਦੂਆਂ ਦਾ ਬੀਜ ਰਿਜ਼ਵਾਨ ਵਾਲਾ। ਦੇਖੋ। ਸਵਾਗਤ ਆ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ। ਆਪਣਾ YouTube channel ਕਰੋ ਸਬਸਕ੍ਰਾਈਬ, ਕਮੈਂਟ, ਸ਼ੇਅਰ, ਲਾਈਕ, ਚੱਕ ਦੋ ਫੱਟੇ। ਤੇ ਆਪਣੀ ਕੱਦੂਆਂ ਦੀ ਤਿਆਰੀ ਹੈ ਜੀ। ਆਪਾਂ ਉਹ ਅੰਬਾਂ ਵਾਲਾ ਵੀ ਵਾਹੁਣ ਲੱਗੇ, ਉਹਦੇ ਵਿੱਚ ਗੋਭੀ ਲਾਵਾਂਗੇ 20-25 ਦਿਨਾਂ ਤੱਕ, 20 ਦਿਨਾਂ ਤੱਕ। ਤੇ ਆਹ ਦੇਖੋ ਇੱਧਰ, ਆਹ ਹੀ ਆਪਣਾ ਖੇਤ ਆ, ਤਾਂ ਕਿਸੇ ਦਾ ਹੋਰ ਆ। ਤੇ ਆਪਣਾ ਕੱਦੂ ਲਾਉਣ ਲੱਗੇ, ਉਧਰ ਬੀਬੀਆਂ ਭੈਣਾਂ ਲਾ ਰਹੀਆਂ ਨੇ। ਤੇ ਆਹ ਬੀਜ ਲਿਆਂਦਾ, ਕੱਦੂਆਂ ਦਾ ਬੀਜ ਰਿਜ਼ਵਾਨ ਵਾਲਾ। ਦੇਖੋ। ਸਟਾਰਟਿੰਗ ਕਰਤੀ ਆਪਣਾ ਕੱਦੂ ਦੀ। ਦੱਸੋ ਵੀ ਵਧੀਆ ਬੀਜ ਆ। ਬਾਕੀ ਦੁਕਾਨਦਾਰ ਤਸੱਲੀ ਤਾਂ ਦਿੰਦੇ ਹੀ ਆ ਹਰੇਕ, ਹਨਾ, ਕਿਉਂਕਿ ਵੀ ਬੀਜ ਵਧੀਆ। ਫਿਰ ਵੀ ਚੱਲ ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ ਵੀ ਇਹ ਬੀਜ ਸਹੀ ਹੈ, ਕਿਉਂਕਿ ਆਪਣਾ ਤਜਰਬਾ ਅਜੇ ਪਹਿਲੇ ਸਟਾਰਟਿੰਗ ਹੀ ਆ ਆਪਣੀ ਤਾਂ ਅਜੇ। ਇਹ ਆਪਾਂ ਜਿਹੜੀ ਆ ਵੱਟ ਹੈ ਨਾਖਾਂ ਵਾਲੀ, ਵਿਚਾਲੇ ਆਪਣੇ ਨਾਖਾਂ ਨੇ, ਤੇ ਇਹਦੇ ਵਿੱਚ ਅੰਦਰਲੇ ਪਾਸੇ ਲਾ ਰਹੇ ਹਾਂ। ਅੰਦਰਲੇ ਪਾਸੇ ਆਹ ਵੱਟ ਦੇ ਉੱਤੇ ਅੰਦਰ ਅਸੀਂ ਬੀਜ ਲਾ ਕੇ, ਤੇ ਜਿਹੜੀ ਆਹ ਵਿਚਾਲੇ ਜਗ੍ਹਾ ਛੱਡੀ ਹੋਈ ਹੈ, ਇਹਦੇ ਵਿੱਚ ਨੂੰ ਆਪਾਂ ਬੇਲਾਂ ਕਰ ਦਾਂਗੇ। ਬੇਲਾਂ ਇਹਦੇ ਵਿੱਚ ਖੁੱਲ੍ਹੀ ਜਗ੍ਹਾ ਤੇ ਹੋਣਗੀਆਂ, ਵੀ ਸੁੱਕੀ ਹੋਣੀ ਜਗ੍ਹਾ, ਤੇ ਇਹਦੇ ਵਿੱਚ ਇੱਥੇ ਪਾਣੀ ਲਾਵਾਂਗੇ ਆਪਾਂ। ਨਾਲੇ ਤਾਂ ਨਾਖਾਂ ਨੂੰ ਪਾਣੀ ਲੱਗ ਜਾ ਕਰਨਾ, ਨਾਲੇ ਬੂਟਿਆਂ ਨੂੰ, ਇਹਦੇ ਬੇਲ, ਸੌਰੀ, ਬੇਲਾਂ ਨੂੰ ਲੱਗ ਜਾ ਕਰਨਾ, ਨਾਲੇ ਬੂਟਿਆਂ ਨੂੰ ਲੱਗ ਜਾ ਕਰਨਾ। ਤੇ ਇੱਧਰ ਤੇ ਦੋਨੇ ਪਾਸੇ ਲਾਵਾਂਗੇ। ਆਹ ਜਗ੍ਹਾ ਆਪਣੀ ਦੋਨੇ ਪਾਸੇ ਤਿਆਰ ਕਰੀ ਹੋਈ ਹੈ, ਛੱਡੀ ਹੋਈ ਆ। ਤੇ ਦੇਖੋ ਉੱਧਰ ਮਾਤਾ ਹੁਣੀ ਲਾ ਰਹੀਆਂ ਨੇ ਕੱਦੂ, ਬੀਜ ਲਾ ਰਹੇ ਨੇ ਕੱਦੂ ਦੇ। ਤੇ ਇਹ ਤੁਸੀਂ ਦੱਸੋ ਸਾਨੂੰ ਥੋੜ੍ਹਾ ਜਿਹਾ ਵੀ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਲਾ ਸਕਦੇ ਹਾਂ ਨਾਲ ਵੱਟਾਂ ਦੇ ਉੱਤੇ, ਤੇ ਸ਼ਿਮਲਾ ਮਿਰਚ ਤੇ ਭਿੰਡੀ। ਸਾਡੀ ਸਲਾਹ ਵੀ ਇੱਕ ਵੱਟ ਉੱਤੇ ਸ਼ਿਮਲਾ ਮਿਰਚ ਕਰ ਦਈਏ, ਵੀ ਇੱਕ ਤੇ ਭਿੰਡੀ ਕਰ ਦਈਏ, ਵੀ ਮਿਕਸ ਜਿਹਾ ਹੋ ਜਾਣਾ, ਕਿਉਂਕਿ ਕੱਦੂਆਂ ਦੇ ਤਾਂ ਬੇਲਾਂ ਨੇ, ਇਹਨਾਂ ਨੇ ਬੂਟੇ ਜਿਹੇ ਬਣ ਕੇ ਉੱਪਰ ਹੋ ਜਾਣੇ ਨੇ। ਦਿਓ ਆਪੋ ਆਪਣੀ ਰਾਏ ਦੇਵੋ ਕੀ ਸਹੀ ਰਹੂਗਾ ਆਪਾਂ ਨੂੰ। ਇੱਧਰੋਂ ਬੀਬੀਆਂ ਲਾ ਰਹੀਆਂ ਨੇ ਬੀਜ। ਬਸ ਕੰਮ ਨਿਬੜਨ ਵਾਲੇ ਆ, ਸਵੇਰੇ ਹਜੇ ਲੱਗੀਆਂ ਨੇ, ਥੋੜ੍ਹਾ ਜਿਹਾ ਕੰਮ ਹੀ ਹੈ। ਠੀਕ ਹੈ ਜੀ, ਸਪੋਰਟ ਕਰਨ ਲਈ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਦਿਓ ਸਾਥ। ਸਤਿ ਸ਼੍ਰੀ ਅਕਾਲ।